ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜੇ ਦਿਨ ਪਹਿਲਾਂ ਜੀ ਮੈਂ ਵੀਡੀਓ ਪਾਈ ਸੀ, ਜਿਹਦੇ ਅੰਦਰ ਮੈਂ ਪੰਜਾਬ ਗਿਆ, ਗੱਗੀ ਖੀਰਾਂ ਵਾਲੀ ਕੋਲ ਜੋ ਜੋ ਹੋਇਆ ਮੈਂ ਦੱਸਿਆ ਉਹਦੇ ਅੰਦਰ, ਬਨਾਸ ਦੇ ਠੱਗ ਕਰਕੇ ਮੈਂ ਵੀਡੀਓ ਪਾਈ ਸੀ। ਅੱਛਾ, ਹੱਸਣ ਵਾਲੀ ਗੱਲ ਇਹ ਹੈ ਕਿ ਕਈਆਂ ਨੇ ਕਮੈਂਟ ਲਿਖਿਆ, ਕਈ ਇਹ ਵੀ ਲਿਖ ਦਿੰਦੇ ਆ ਕਿ ਸਰਕਾਰੀ ਬੰਦਾ ਹੈ ਜੀ, ਗੇਮ ਨੂੰ ਬਦਨਾਮ ਕਰ ਰਿਹਾ ਹੈ। ਅਰੇ ਮੂਰਖੋ, ਇਹ ਗੇਮ ਨੂੰ ਬਦਨਾਮ ਕਰਨ ਦੀ ਲੋੜ ਕੀ ਹੈ? ਆਲਰੇਡੀ ਬਦਨਾਮ ਇੰਨੀ ਕਰਤੀ ਹੈ। ਆਲਰੇਡੀ ਇਹ ਗੇਮ ਦਾ ਇਹ ਹਾਲ ਕਰਤਾ ਹੈ ਕਿ ਜਿਸ ਤਰ੍ਹਾਂ ਕਈ ਲੋਕ ਆਪਣੇ ਗਾਂ ਨੂੰ ਕਹਿੰਦੇ ਆ ਨਾ, ਗਾਂ ਮਾਤਾ, ਕਿ ਸਾਡੀ ਇਹ ਗਾਂ ਮਾਤਾ ਹੈ, ਉਹਦਾ ਹਾਲ ਤੁਸੀਂ ਦੇਖਦੇ ਹੋ ਗਾਵਾਂ ਦਾ ਸ਼ਹਿਰਾਂ 'ਚ ਕੀ ਹੁੰਦਾ, ਦਿੱਲੀ ਜਾਂ ਕਿਤੇ ਵੀ ਸ਼ਹਿਰਾਂ 'ਚ ਦੇਖ ਲਿਓ ਹੁੰਦਾ ਹੈ। ਉਹੀ ਹਾਲ ਇਹਨਾਂ ਨੇ ਗੇਮ ਦਾ ਕਰਤਾ, ਜਿਹਨੂੰ ਆਮ ਮਾਂ ਖੇਡ ਕਹਿੰਦੇ ਆ। ਤੇ ਤੁਸੀਂ ਕੀ ਸਮਝ ਕੇ ਬੈਠੇ ਹੋ? ਬਾਕੀ ਦੇਖੋ ਜੀ, ਤੁਹਾਨੂੰ ਸਮਝਾਉਣਾ ਬੇਕਾਰ ਹੈ, ਕਿਉਂਕਿ ਕਿਸਾਨ ਅੰਦੋਲਨਾਂ 'ਚ ਦਿੱਲੀ ਅੰਦਰ ਬਹੁਤ ਅੰਧ ਭਗਤ ਸੀਗੇ ਸੈਂਟਰ ਗਵਰਨਮੈਂਟ ਦੇ, ਜਿਹੜੇ ਕਹਿੰਦੇ ਸੀਗੇ ਕਿਸਾਨ ਹੈ, ਗੁੰਡੇ ਹੈ ਜੀ, ਮਵਾਲੀ ਹੈ। ਅਸੀਂ ਉਹਨਾਂ ਨੂੰ ਸਮਝਾ ਸਮਝਾ ਕੇ ਸਾਬਿਤ ਕਰਤਾ ਕਿ ਤੁਸੀਂ ਗਲਤ ਹੋ, ਸਾਡੇ ਕਿਸਾਨ ਠੀਕ ਨੇ। ਪਰ ਮੇਰੇ ਖਿਆਲ ਨਾਲ ਉਹਨਾਂ ਨੂੰ ਸਮਝਾਉਣਾ ਆਸਾਨ ਸੀਗਾ, ਤੁਹਾਨੂੰ ਸਮਝਾਉਣਾ ਬਹੁਤ ਮੁਸ਼ਕਿਲ ਹੈ। ਔਰ ਕਈਆਂ ਨੇ ਮੈਨੂੰ ਫੋਨ ਵੀ ਕੀਤਾ ਜੀ, ਉਹ ਕਹਿੰਦੇ ਆ ਭੇਡਾਂ ਹੈ ਮੁੰਨੀਆਂ, ਜੋ ਵੀ ਹੈ ਡਾਇਲੋਗ ਤੁਹਾਡੇ ਉੱਤੇ ਜੋ ਬਣਦਾ ਪੰਜਾਬ ਦੇ ਅੰਦਰ, I don't know, ਮੈਂ ਤੁਹਾਨੂੰ ਐਵੇਂ ਨਹੀਂ ਕਹਿਣਾ ਕਦੀ ਕੁਝ ਵੀ। ਹੋਰ ਜੀ, ਆਏ ਦਿਨ ਨਾ ਕੋਈ ਨਾ ਕੋਈ ਫੋਨ ਕਰ ਦਿੰਦਾ ਹੈ, ਕੋਈ ਇੰਗਲੈਂਡ ਤੋਂ, ਕੋਈ ਅਮਰੀਕਾ ਤੋਂ, ਤੇ ਅਸੀਂ ਵੀ ਉਹਦੇ ਚੇਲੇ ਆ। ਬੇਟਾ ਜੀ, ਮੇਰੀ ਗੱਲ ਸੁਣੋ, ਥੋੜੇ ਦਿਨ ਪਹਿਲਾਂ ਹੁਣ ਵੀ ਇੱਕ ਕੋਈ ਪਤਾ ਨਹੀਂ ਖੋਤਾ ਜੋਤਾ, ਖੋਤਾ ਪਤਾ ਨਹੀਂ ਕੀ ਨਾਮ ਸੀ ਉਹਦਾ, ਮਹਿਮਦਵਾਲ ਕਪੂਰਥਲਾ ਤੋਂ, ਉਹਦਾ ਫੋਨ ਆ ਗਿਆ ਜੀ। ਅਰੇ ਬੇਟਾ ਜੀ, ਤੁਹਾਡੀ ਉਮਰ ਕਿੰਨੀ ਹੋਣੀ ਹੈ? 20 ਸਾਲ, 22 ਸਾਲ, 23 ਸਾਲ। ਅਰੇ ਮੇਰੇ ਸਟੂਡੈਂਟ ਰਹੇ ਆ ਯਾਰ, 10ਵੀਂ 10ਵੀਂ ਮੇਰੇ ਕੋਲ ਪੜ੍ਹਦੇ ਰਹੇ ਆ, ਦਿੱਲੀ ਪੁਲਿਸ 'ਚ ਵੀ ਹੈ, ਡਾਕਟਰ ਵੀ ਹੈ, ਇੰਜੀਨੀਅਰ ਵੀ ਹੈ, ਵਕੀਲ ਵੀ ਹੈ, ਕਈ ਜਿਹੜੇ ਮੇਰੇ ਸਟੂਡੈਂਟ ਹੈ, ਮੇਰੇ ਕੋਲ 9ਵੀਂ 10ਵੀਂ ਟਿਊਸ਼ਨ ਪੜ੍ਹੇ ਆ। ਅਰੇ ਤੁਸੀਂ ਨਿਆਣੇ ਹੋ, ਬੱਚੇ ਹੋ, ਜੇ ਤੁਹਾਡੇ ਘਰ ਚਾਰ ਪੈਸੇ ਹੈਗੇ ਸੀਗੇ, ਉਹ ਤੁਸੀਂ ਖੁਰਾਕ ਖਾ ਕੇ ਘਰਦਿਆਂ ਨੇ ਤੁਹਾਨੂੰ ਭਲਵਾਨ ਬਣਾਤਾ ਹੈ ਜਾਂ ਬਣ ਗਏ ਤੁਸੀਂ ਗਲਤੀ ਨਾਲ, ਤੇ ਤੁਸੀਂ ਬਦਮਾਸ਼ ਬਣਨ ਦੀ ਕੋਸ਼ਿਸ਼ ਬੇਟਾ ਜੀ ਬਿਲਕੁਲ ਨਾ ਕਰੋ, ਕਿਉਂਕਿ ਕੋਈ ਮਾਂ-ਬਾਪ ਜਿਹਨਾਂ ਦੇ ਘਰ ਬਦਮਾਸ਼ ਗੁੰਡੇ ਮਵਾਲੀ ਹੈ ਨਾ, ਉਹਨਾਂ ਦੇ ਮਾਂ-ਪਿਓ ਦੀ ਹਾਲਤ ਦੇਖੋ ਕਿਵੇਂ ਦੀ ਹੈ। ਥੋੜੀ ਇਹ ਸਮਝ ਰੱਖੋ। ਬਾਕੀ ਫੋਨ ਕਰਿਆ ਕਰੋ, ਜ਼ਰੂਰ ਕਰੋ। ਨੰਬਰ ਤਾਂ ਹੀ ਦਿੱਤਾ ਮਹਾਰਾਜ, ਸੱਚਾ ਆਦਮੀ ਹੀ ਨੰਬਰ ਦਿੰਦਾ ਹੈ। ਜਿਹੜਾ ਆਦਮੀ ਝੂਠਾ ਹੋਏਗਾ, ਉਹ ਬਚੇਗਾ, ਕੁਝ ਕਰੇਗਾ? ਆਪਾਂ ਤੇ ਖੁੱਲੇ ਆ ਜੀ ਇੱਕਦਮ। ਹੋਰ ਇੱਕ ਗੱਲ ਹੋਰ ਮੈਂ ਸਾਬਿਤ ਕਰਦਾ ਜੀ, ਕਈ ਲੋਕੀ ਕਮੈਂਟ 'ਚ ਲਿਖਦੇ ਆ ਕਿ ਇਸ ਤਰ੍ਹਾਂ ਨਹੀਂ ਹੁੰਦੀ ਗੇਮ। ਮਹਾਰਾਜ ਜੀ, ਕਾਈਂਡ ਟੂ ਇਨਫੋਰਮੇਸ਼ਨ, ਮੈਂ ਤੁਹਾਡੀ ਇੱਕ ਇਨਫੋਰਮੇਸ਼ਨ ਕਲੀਅਰ ਕਰਦਾ, ਇਹ ਗੇਮ ਸਰਕਲ ਕਬੱਡੀ ਪਿੰਡਾਂ ਦੀ ਇੱਕ ਪੇਂਡੂ ਖੇਡ ਹੈ, ਸਾਡਾ ਸੱਭਿਆਚਾਰ ਹੈ। ਇਹ ਕੋਈ national level, state level, international level ਦੀ ਗੇਮ ਨਹੀਂ ਹੈ। ਕਿਉਂਕਿ ਤੁਸੀਂ ਅਗਰ ਇਹਨੂੰ ਇੰਟਰਨੈਸ਼ਨਲ ਵਰਲਡ ਕੱਪ ਸਮਝਦੇ ਹੋ ਨਾ, ਤੇ ਮਹਾਰਾਜ ਦਿਮਾਗ ਨੂੰ ਥੋੜਾ ਜਿਹਾ ਸੈੱਟ ਕਰੋ। ਜਿਹੜੇ ਲੋਕੀ ਪੰਜਾਬ 'ਚ ਪਿੰਡਾਂ 'ਚ ਖੇਡ ਰਹੇ ਆ, ਉਹੀ ਮੁੰਡੇ ਬਾਹਰ ਜਾ ਕੇ ਖੇਡ ਰਹੇ ਆ, ਉਹੀ ਮੁੰਡੇ ਦੂਜੀ ਆਸਟ੍ਰੇਲੀਆ ਜਾ ਕੇ ਖੇਡ ਰਹੇ ਆ, ਉਹੀ ਮੁੰਡੇ ਇੱਕ ਮਨੋਰੰਜਨ ਦਿਖਾ ਰਹੇ ਉੱਥੇ ਦੀ ਪਬਲਿਕ ਨੂੰ। ਉਹੀ ਬੰਦੇ, ਜਿਹੜੇ ਬੰਦੇ ਪੰਜਾਬ 'ਚ ਖੇਡ ਰਹੇ, ਜਿਹੜੇ ਬੰਦੇ ਤੁਸੀਂ ਇੰਟਰਨੈਸ਼ਨਲ ਵਰਲਡ ਕੱਪ ਦੀ ਛੱਡੋ ਮਹਾਰਾਜ, ਤੁਸੀਂ ਖਾਲੀ ਮੈਨੂੰ ਇਹ ਦੱਸ ਦਿਓ ਕਿ ਇੰਡੀਆ 'ਚ ਕਿੰਨੀਆਂ ਸਟੇਟਾਂ 'ਚ ਇਹ ਗੇਮ ਖੇਡੀ ਜਾਂਦੀ ਹੈ ਜਾਂ ਕਿੰਨੇ ਗਵਰਨਮੈਂਟ, ਸਰਕਾਰੀ ਗਵਰਨਮੈਂਟ ਬੱਚੇ 12th ਤੋਂ ਬਾਅਦ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਕਿਸੇ ਸਰਕਾਰੀ ਗਵਰਨਮੈਂਟ ਜੋਬ ਲਈ ਅਗਰ ਅਪਲਾਈ ਕਰਦੇ ਆ, ਉਹਦੇ ਅੰਦਰ ਇੱਕ ਸਪੋਰਟਸ ਕੋਟਾ ਹੁੰਦਾ ਹੈ, ਉਸ ਸਪੋਰਟਸ ਕੋਟੇ ਦੇ ਅੰਦਰ ਕਿੰਨਵੇਂ ਨੰਬਰ ਤੇ ਸਰਕਲ ਕਬੱਡੀ ਦਾ ਆਪਸ਼ਨ ਹੁੰਦਾ ਹੈ? ਮੈਨੂੰ ਖਾਲੀ ਇਹ ਦੱਸ ਦਿਓ। ਤੇ ਤੁਹਾਨੂੰ ਬਿਲਕੁਲ ਨੌਲੇਜ ਨਹੀਂ ਹੈ, ਉਹ ਤੁਹਾਨੂੰ ਸਮਝਾਉਣਾ ਬੇਕਾਰ ਹੈ, ਕਿਉਂਕਿ ਅੰਧ ਭਗਤਾਂ ਨੂੰ ਸਮਝਾਉਣਾ ਬਿਲਕੁਲ ਬੇਕਾਰ ਹੁੰਦਾ ਹੈ। ਹੋਰ ਬਈ ਦੇਖੋ, ਇਹ ਸਾਡੀ ਸੱਭਿਆ, ਹੋਰ ਗੇਮ ਰਹੇਗੀ, ਲੇਕਿਨ ਸੱਭਿਆਚਾਰਕ ਗੇਮ ਹੈ, ਇਹ ਜ਼ੋਰ ਦੀ ਗੇਮ ਹੈ, ਜਿਸ 'ਚ ਜ਼ੋਰ ਇਹ ਨਹੀਂ ਕਿ ਜਿਹਨੇ ਜ਼ੋਰ ਹੋਇਆ ਕਹਤਾ ਮੈਂ ਖੇਡਾਂਗਾ ਤੇ ਤੁਸੀਂ ਉਹਦੇ ਮਗਰ ਬੰਦੂਕ ਲੈ ਕੇ ਭੱਜ ਪਏ, ਓਏ ਕਿੱਦਾਂ ਕਬੱਡੀ ਖੇਡ ਲੇਗਾ ਤੂੰ ਸਾਡੇ ਬੰਦੇ ਨਾਲ, ਕਿੱਦਾਂ ਖੇਡ ਲੇਗਾ? ਐਵੇਂ ਨਹੀਂ ਹੈ ਮਹਾਰਾਜ, ਜ਼ੋਰ ਦੀ ਹੈ, ਜੋ ਥਾਪੀ ਮਾਰੇਗਾ ਉਹ ਖੇਡੇਗਾ, ਜਿਸ 'ਚ ਜ਼ੋਰ ਹੈ ਉਹ ਖੇਡੇਗਾ। ਸਾਡੇ ਜ਼ੋਰ ਹੈ, ਅਸੀਂ ਕਹਿੰਦੇ ਅਸੀਂ ਖੇਡਾਂਗੇ।
ਹੁਣ ਤੁਸੀਂ ਫੋਨ ਕਰਕੇ ਮੈਨੂੰ ਕਹਿੰਦੇ ਤੂੰ ਆ ਕੇ ਦਿਖਾਈਂ ਇੱਥੇ, ਫਲਾਣਾ ਕਰ ਲਈਂ। ਇਹ ਤੇ ਉਹੀ ਹਾਲ ਕਰਦਾ ਮਹਾਰਾਜ, ਜਦੋਂ ਨਿੱਕੇ ਨਿੱਕੇ ਹੁੰਦੇ ਆਪਾਂ ਕਰਦੇ ਹੁੰਦੇ ਸੀ ਨਾ ਕਿ ਮੇਰਾ ਬੈਟ ਹੈ, ਮੈਂ ਹੀ ਬੈਟਿੰਗ ਕਰਾਂਗਾ, ਜੇ ਮੈਂ ਆਊਟ ਹੋਇਆ ਬੈਟ ਲੈ ਕੇ ਘਰ ਚਲੇ ਗਏ, ਹਨਾ? ਤੁਹਾਡੀ ਇਹੀ ਹਰਕਤਾਂ ਕਰਕੇ ਇਹ ਗੇਮ ਰਾਜਪੁਰਾ ਪਾਰ ਨਹੀਂ ਕਰ ਪਾਈ ਅੱਜ ਤੱਕ। ਤੇ ਤੁਸੀਂ ਇਹਨੂੰ ਇੰਟਰਨੈਸ਼ਨਲ ਇੱਕ ਜਿਹੜਾ ਪਰਦਾ ਝੂਠਾ ਪਾਇਆ international the, what are you doing ਯਾਰ ਇੰਟਰਨੈਸ਼ਨਲ? ਤੁਸੀਂ ਜਿਹੜੇ ਬੰਦੇ ਪੰਜਾਬ ਖੇਡ ਰਹੇ ਹੋ, ਉਹੀ ਬੰਦੇ ਆਸਟ੍ਰੇਲੀਆ ਖੇਡ ਰਹੇ ਹੋ, ਉਹੀ ਬੰਦੇ ਕੈਨੇਡਾ ਖੇਡ ਰਹੇ ਹੋ, ਉਹੀ ਬੰਦੇ ਤੇ ਖੇਡ ਰਹੇ ਹੋ ਨਾ। ਪੰਜਾਬ ਚੋਂ ਵੀ ਜਾ ਰਹੇ ਹੋ ਖੇਡਣ ਲਈ। ਤੁਸੀਂ ਇਹਨੂੰ ਅਗਰ ਕ੍ਰਿਕਟ ਸਮਝ ਰਹੇ ਹੋ ਫਿਰ ਤੇ ਬਾਈ ਤੁਹਾਡਾ ਵਹਿਮ ਹੈ, ਤੁਸੀਂ ਸਮਝਦਾਰ ਹੋ। ਅੱਛਾ, ਪੜ੍ਹੇ ਲਿਖੇ ਪੰਜਾਬ ਦੀ ਜਨਰੇਸ਼ਨ ਮੇਰੀ ਗੱਲ ਬਿਲਕੁਲ ਸਮਝ ਗਈ ਹੋਏਗੀ। ਤੇ ਤੁਹਾਡੀ ਮੈਂ ਗੱਲ ਦੱਸਾਂ, ਮੈਂ ਇੰਨੀ ਮਿਹਨਤ ਪਿਛਲੇ 5-6 ਸਾਲਾਂ ਤੋਂ ਕੀਤੀ ਸੀ ਕੁਝ ਕਰ ਦਿਖਾਉਣ ਲਈ, ਤੁਹਾਡੀ ਬੌਖਲਾਹਟ ਔਰ ਤੁਸੀਂ ਇੰਨੇ ਡਰੇ ਪਏ ਹੋ ਨਾ, ਤੇ ਇਹ ਵੀ ਸਾਡੀ ਜਿੱਤ ਹੀ ਹੈ ਇੱਕ ਹਿਸਾਬ ਦੀ। ਹੁਣ ਮੈਨੂੰ ਦਿੱਲੀ ਕਈ ਮੇਰੇ ਸਟੂਡੈਂਟ ਕਹਿੰਦੇ ਆ, ਕਹਿੰਦੇ ਵੀ ਤੁਹਾਨੂੰ ਫੋਨ ਕਰ ਲਿਆ, ਸਾਨੂੰ ਨੰਬਰ ਦਿਓ ਇਹਨਾਂ ਨੂੰ, ਦਿੱਲੀ ਏਅਰਪੋਰਟ ਉਤਰੇਂਗੇ ਗੱਲ ਕਰ ਲੈਂਦੇ। ਮੈਂ ਕਿਹਾ ਨਹੀਂ ਯਾਰ, ਕਿਉਂਕਿ ਮੈਂ ਬੇਟਾ ਤੁਹਾਨੂੰ ਅੱਛੀ ਵਧੀਆ ਸਿੱਖਿਆ ਦਿੱਤੀ ਹੈ ਮੈਂ ਅੱਗੇ ਵਧਣ ਦੀ। ਅਸੀਂ ਪੰਜਾਬ ਚੋਂ ਗਰੀਬ ਘਰ ਚੋਂ ਦਿੱਲੀ ਆਏ ਸੀਗੇ, ਬਹੁਤ ਕੁਝ ਕਮਾਇਆ ਤੇ ਚੰਗੀ ਸਿੱਖਿਆ ਦਿੱਤੀ ਹੈ। ਮੈਂ ਤੁਹਾਨੂੰ ਸਿੱਖਿਆ ਲੈਣ ਵਾਲੀ ਥੋੜ੍ਹਾ ਦੇਣੀ ਹੈ। ਹੋਰ ਮੈਂ ਇਹਨਾਂ ਨੂੰ ਵੀ ਬੜੇ ਪਿਆਰ ਨਾਲ ਹੀ ਕਹਿੰਦਾ ਵਾਂ। ਤੇ ਬਾਕੀ ਇਹਨਾਂ ਨੂੰ ਬਾਈ ਹੋਏਗਾ ਸ਼ੌਂਕ ਬਦਮਾਸ਼ ਬਣਨ ਦਾ ਤੇ ਚਲੋ ਰੱਬ ਕਰੇ ਤੁਹਾਡੀ ਇਹ ਵੀ ਮਨੋਕਾਮਨਾ ਪੂਰੀ ਹੋਵੇ। ਹਜੇ ਤੁਹਾਡੇ ਮਾਂ ਪਿਓ ਤੁਹਾਨੂੰ ਗਰਾਊਂਡਾਂ 'ਚ ਦੇਖਦੇ ਖੇਡਦੇ ਹੋਏ ਤੇ ਲੇਕਿਨ ਤੁਸੀਂ ਫੋਨ ਕਰਕੇ ਬਦਮਾਸ਼ ਬਣਨਾ ਚਾਹੁੰਦੇ ਹੋ ਤੇ ਬਹੁਤ ਜਲਦੀ ਤੁਸੀਂ ਬਾਈ ਜੇਲ੍ਹ ਦੇ ਪਿੱਛੇ ਹੋ। ਉਹ ਤੁਹਾਡੇ ਤੇ ਲੱਖਾਂ ਦਾ ਇਨਾਮ ਰੱਖਿਆ ਜਾਵੇ, ਚੋਰੀ ਚਕਾਰੀਆਂ ਕਰੋ ਅਗਰ ਤੁਸੀਂ ਇਹੀ ਜ਼ਿੰਦਗੀ ਚਾਹੁੰਦੇ ਹੋ ਤਾਂ। ਨਹੀਂ ਤਾਂ ਰੱਬ ਨੇ ਤਾਂ ਤੁਹਾਨੂੰ ਤਾਂ ਬਹੁਤ ਚੰਗੀ ਪਲੇਅਰ ਦੀ ਜ਼ਿੰਦਗੀ ਦਿੱਤੀ ਹੈ। ਔਰ ਬਾਕੀ ਦੇਖੋ ਜੀ, ਮੈਂ ਇੱਕ ਗੱਲ ਕਲੀਅਰ ਕੀਤੀ ਸੀ, ਮੈਂ ਆਪਣੇ ਸਾਰਾ ਖਰਚਾ ਮੈਂ ਖੁਦ ਕਰਨਾ ਹੈ, ਤੁਹਾਡਾ ਕੋਈ ਮੋਟਰਸਾਈਕਲ ਨਹੀਂ ਲੈਣਾ। ਉਹ ਕਈ ਮੈਨੂੰ ਕਮੈਂਟ ਲਿਖੇ, ਉਹ ਵੀ ਕਰੇਗਾ ਤੈਨੂੰ ਕੋਈ ਗੱਡੀ ਨਹੀਂ ਮਿਲੇਗੀ। ਅਰੇ ਯਾਰ, ਕੀ ਗੱਲਾਂ ਕਰ ਰਹੇ ਹੈ, ਬੇਵਕੂਫ ਹੋ ਗਿਆ ਤੂੰ? ਮੈਂ ਕਿਹੜੀ ਗੱਡੀ ਦੀ ਗੱਲ ਕਰ ਰਿਹਾ? ਕਿਹੜੀ ਗੱਡੀ? ਕੋਈ ਗੱਡੀ ਨਹੀਂ ਚਾਹੀਦੀ ਸਾਨੂੰ ਬਾਈ। ਮੈਂ ਤੇ ਉਲਟਾ ਜਿਹੜੇ ਮੇਰੇ ਨਾਲ ਖੇਡੇਂਗੇ ਨਾ, ਔਰ ਮੈਨੂੰ ਲੱਗੇਗਾ ਕਿ ਗਰੀਬ ਘਰ ਦਾ ਪਲੇਅਰ ਹੈ ਯਾਰ, ਅਸੀਂ ਉਹਨੂੰ ਵੀ 500, 1000, 2000 ਦੇ ਕੇ ਜਾਵਾਂਗੇ ਕਿ ਖੇਡ ਬੇਟਾ, ਰੱਜ ਕੇ ਖੇਡ। ਤੇ ਇੰਨੀ ਜਿਹੜੀ ਬੌਖਲਾਹਟ, ਡਰ ਹੈ ਨਾ, ਇਹ ਪਬਲਿਕ ਸਾਰੀ ਸਮਝ ਰਹੀ ਹੈ।